गुरदासपुर मुख्यमंत्री भगवंत मान गुरदासपुर ने नवी शुगर मिल अते को जनरेशन प्लांट पनियाल कीता उद्घाटन इस मौके ते उन्हां वल्लों गन्ने दा रेट 416 सौ प्रति क्विंटल करन दा ऐलान कीता नाल ही उन्होंने जिसका खेत उसकी रेत पालसी ऐसी राजनीति करने वाले विरोधियों ने जवाब दिता उन्हें कहा कि भाजपा दे प्रदान अश्वनी शर्मा सिर्फ राजनीति कर रहे हैं उन्हें कहा कि बीजेपी सरकार जल्दी हर पीड़ता सोलह सौ करोड़ रुपए जारी हेठा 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 लकीर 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 जलंधर एक नाल वापरी घटना पंजाब ने कहा पुलिस दोषियों खिलाफ सख्त कार्रवाई की जाए फास्ट ट्रेक कोर्ट जल्द इंसाफ दिता जाए आनंदपुर साहिब ਵਿੱਚ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸੱਦਾ ਦਿੱਤਾ ਗਿਆ ਸੀ ਪਰ ਉਹ ਨਹੀਂ ਪਹੁੰਚੇ ਪਰ ਉਨ੍ਹਾਂ ਦੇ ਲਈ ਪੂਕਤਾ ਪ੍ਰਬੰਧ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ ਸਨ ਉਨ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਕਿਉਂ ਨਹੀਂ ਪਹੁੰਚੇ ਇਹ ਸਵਾਲ ਜਵਾਬ ਉਹੀ ਦੇ ਸਕਦੇ ਹਨ ਡਾਊਨਲੋਡ ਲਿੰਕ ਹੈ ਗੁਰਦਾਸਪੁਰ ਸਹਾਕਾਰੀ ਜਿਹੜੀ ਖਨ ਮਿਲਜ਼ ਲਿਮਟਿਡ ਜਿਹੜੀ ਹੈ ਉਦੇਚ 5000 ਟਸੀਡੀ ਤੱਕ ਦੀ ਸਮਰੱਥਾ ਦੀ ਰਫਾਈਨਡ ਸਲਫਰ ਰੈਟ 슈ਗਰ ਮਿਲ ਨਵੀ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਤੀ ਦਿਨ ਦੀ ਸਮਰੱਥਾ 1250 ਟਨ ਸੀਗੀ 87 ਦੇ ਵਿੱਚ 2000 ਟਨ ਪਰ ਡੇ ਪਰ ਡੇ ਉਗੀ ਸੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ 25 ਲੱਖ ਕੁਇੰਟਲ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 ਪੀਸੀਡੀ ਤੋਂ ਬਦਾ ਕੇ 5000 ਪੀਸੀਡੀ ਤੱਕ ਸਰਕਾਰ ਨੇ ਕੀਤੀ ਹੈ ਇਹ ਇਹਦੇ ਨਾਲ ਜਿਹੜਾ ਇਸ ਵਕਤ 2850 2250 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਰੇਅ ਕਰ ਰਹੇ ਨੇ ਪਰ ਇਹ ਪ੍ਰੋਜੈਕਟ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋਈ ਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵੱਜੂਗੀ ਦੂਰ ਦਰਾਡੇ ਵਾਲੀਆਂ ਪ੍ਰਾਈਵੇਟ ਮਿਲਾਂ 'ਤੇ ਜਾਣ ਦੀ ਲੋੜ ਨਹੀਂ ਰਹਿਣੀ ਉਹਨਾਂ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਟੀ ਦੇ ਜਿਹੜਾ ਜਿਹੜੀ ਖੰਡ ਅੱਜ ਤੁਸੀਂ ਸਲਫਰ ਰੈਟ ਜਿਹੜੀ ਲੋ ਘਰਪਤ ਕੀਤੀ ਹੈ ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਿਆ ਜ਼ਿਆਦਾ ਰੇਟ ਹੈ ਅੱਜ ਇਹ ਵੀ ਫੈਸਲਾ ਕਰ ਲਿਆ ਗਿਆ ਹੈ 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ ਹੈ ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਸਾਰੇ ਦੇਸ਼ ਤੋਂ ਵੱਧ ਹੈ ਪਹਿਲਾਂ ਵੀ ਵੱਧ ਸੀ ਹਰਿਆਣੇ ਤੋਂ ਵੀ ਵੱਧ ਹੈ ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ ਤਾਂ 416 ਰੁਪਏ ਦਾ ਭਾਅ ਜਿਹੜਾ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮੇਲੇ ਜਿਹੜੀਆਂ ਨੇ ਚੱਲ ਪੈਣਗੇ ਦੇਖੋ ਜੀ ਜਿਨ੍ਹਾਂ ਨੂੰ ਨੁਕਸ ਕਰਨਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ ਉਤੈਸੇ ਕੰਮਤੀ ਹੁੰਦੇ ਨੇ ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕਹਿੰਦਾ ਕਿ ਜੀ ਦਾ ਖੇਤ ਉਹਦੀ ਰੇਤ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦ ਕਿ ਹਾਈਕ ਮਨਜੋ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਉਹਨਾਂ ਨੂੰ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਹੈ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਕਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ ਤੁਹਾਡੇ ਕੈਮਰੇ 'ਚ ਫੋਟੋ ਪਈਆਂ ਹੋਣੀਆਂ ਹੈਨਾ ਉਹ ਉਹ ਆ ਜਾਂਦੇ ਸੀ ਆ ਕੇ ਪਜਾਮੇ ਟੰਕ ਕੇ ਹੜਾਂ 'ਚ ਦੇਖ ਕੇ ਉਥੇ ਬਾਅਦ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵੀਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਹਾਲਾਂਕਿ ਚਲੋ ਅਸ਼ਵੀਨੀ ਸ਼ਰਮਾ ਤਾਂ オリジナル ਨੇ オーਰਗੈਨਿਕ ਨੇ ਬੀਜੇਪੀ ਦੇ ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀਤ ਬਾਦਲ ਫਤੇਜੰਗ ਬਾਜਵਾ ਹਨਾ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ ਚ ਪ੍ਰਧਾਨ ਮੰਤਰੀ ਜੀ ਉਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ ਚ ਦੇਖ ਲਵਾਂਗੇ ਮੈਂ ਕਹ ਰਾ ਜੀ ਮਾਈਨਿੰਗ ਉਪਰ ਮਿੱਟੀ ਕੱਢਣ ਦੇ ਬਾਵਜੂਦ ਮਾਈਨਿੰਗ ਹੋ ਰਹੀ ਹੈ ਲੀਕ ਗ੍ਰਹਿਵਤ ਤੇ ਰਾਹ ਪੁੱਟੇ ਜਾ ਰਹੇ ਨੇ ਅਸ਼ਵੀਨੀ ਸ਼ਰਮਨ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਬਧੀਆ ਜੀ ਪਹਿਲਾਂ ਮੈਨੂੰ ਦੱਸੋ ਅਸ਼ਵੀਨੀ ਸ਼ਰਮਨ ਜੀ ਇਹ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣਨ ਨੂੰ ਪ੍ਰੈਸ ਕਾਨਫਰੰਸਾਂ ਕਿੰਨੀਆਂ ਕੀਤੀਆਂ ਨੇ ਹੈ ਠੀਕ ਹੈ ਫਿਰ ਮੈਂ ਜਿੰਨੇ ਚਿਰ ਥੋੜੇ ਸਵਾਲ ਨਹੀਂ ਮੁਕਦੇ ਮੈਂ ਉਹਨਾਂ ਚਿਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਨੀ ਸ਼ਰਮਨ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਖੁਦਾਸਪੁਰ ਜਿੰਦੇ ਜਿਹੜੀ ਘਟਨਾ ਵਾਪਰੀ ਆਗੀ ਮਨਪਾਗੀ ਘਟਨਾ ਵਾਪਰੀ ਜਿਹੜੇ ਵਿੱਚ ਉੱਤੇ ਦੇਖੋ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨਾਉਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤ ਤੋਂ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਜਲਦੀ ਸਖਤ ਸਜ਼ਾ ਦਿੱਤਾ ਵੀ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੋਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਕੰਮ ਨਹੀਂ ਕਰ ਸਕਦਾ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਬਾਅਦ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਅਸੀਂ ਰੱਖਨੇ ਆ ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਹੁੰਚ ਹੈ ਟੀਚਰ ਚਾਹੇ ਉਹ ਡਾਕਟਰ ਖਾਸ ਤੌਰ ਤੇ ਸੇ ਸਵਾਮਾ ਜੁੜੀ ਜਰੂਰੀ ਸਭਾ ਮਾਨ ਨੇ ਉਹ ਉਹਨਾਂ ਦੀ ਉਹਨਾਂ ਦੀ ਮਰਜ਼ੀ ਜਿਹਾ ਸੀ ਪੱਕੇ ਨਾ ਤਾਂ ਲੈਣ ਸਾਡੇ ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀ ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੋਈ ਆਉਣ ਜਾਂ ਨਾ ਆਉਣ ਜਾਂ ਉਹਨਾਂ ਨੂੰ ਸ਼ਰਧਾ ਕਿੰਨੀ ਹੈ ਉਸ ਉਸ ਪ੍ਰਤੀ ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕਿ ਸ਼ਰਧਾ ਹੈ ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ ਹੈ ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ ਚ ਕੋਈ ਕਮੀ ਨਹੀਂ ਛੱਡੀ ਔਰ ਹਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਜੇ ਚੱਲਦੇ ਰਹਿਣਗੇ ਚਾਹੇ ਉਹ ਲਾਈਟ ਹੈਂਡ ਸਾਊਂਡ ਹੈ ਚਾਹੇ ਉਹ ਪ੍ਰਧਾਨ ਸਭਾ ਦੇ ਮੋਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ ਤੇ ਨਾਲ ਨਾਲ ਪੈਂਟਸਿਟੀ ਵੀ ਉੱਥੇ ਰਹਿਣਗੇ ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਾਸ਼ਿਲ ਕਰ ਸਕਦੀ ਹੈ ਬਹੁਤ ਬਹੁਤ ਧੰਨਵਾਦ